ਮੈਂ ਗੁਰਵਿੰਦਰ ਢਿੱਲੋਂ। ਇੱਕ ਲੜਕੀ ਹੈ ਜਿਹੜੀ ਇੱਕ ਪੈਸੇ ਦੇ ਠੱਗੀ ਦਾ ਸ਼ਿਕਾਰ ਹੋਈ ਹੈ ਪਿੰਡ ਸੁਖਚੈਨ ਤੇ ਕੌਰਿਆਂ ਦਾ ਇਹਨਾਂ ਦੀ ਜ਼ਮੀਨ ਸੀ। ਇੱਕ ਆਮ ਆਦਮੀ ਵਰਕਰ ਦੇ ਨਾਲ ਇਹ ਠੱਗੀ ਦਾ ਸ਼ਿਕਾਰ ਹੋਏ ਨੇ, ਜੋ ਕਿ ਆਮ ਪਾਰਟੀ ਹਮੇਸ਼ਾ ਪ੍ਰਚਾਰ ਕਰਦੀ ਹੈ ਕਿ ਕੋਈ ਰਿਸ਼ਵਤ ਨਹੀਂ ਲਈ ਜਾਊਗੀ, ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੋਊਗਾ। ਜੇ ਹੋਊਗਾ ਤਾਂ ਸੀਐਮ ਨੇ ਇੱਕ ਨੰਬਰ ਵੀ ਦਿੱਤਾ ਸੀ ਭਗਵੰਤ ਮਾਨ ਨੇ।
ਦੇ ਵਿੱਚ ਸਾਨੂੰ ਇਹ ਨਾ ਥਾਣੇ ਦੇ ਅੰਦਰ ਹੀ ਮਿਲੇ ਨੇ, ਮਤਲਬ ਸਿੰਘੋ ਚੌਂਕੀ ਦੇ ਬਾਹਰ ਆਏ ਸਾਨੂੰ। ਲਗਾਤਾਰ ਇਹ ਥਾਣੇ ਦੇ ਵਿੱਚ ਹੀ ਰਹਿੰਦੇ ਆ, ਜਿਵੇਂ ਕਿ ਪੁਲਿਸ ਦਾ ਟੌਟ ਹੁੰਦਾ ਉਸ ਤਰੀਕੇ ਨਾਲ। ਇਹਨਾਂ ਨੇ ਬਾਹਰ ਆ ਕੇ ਸਾਨੂੰ I D card ਦਿਖਾਇਆ, ਕਹਿੰਦਾ ਕਿ ਮੇਰਾ ਪੱਕਾ ਪਰਮਿਟ ਹੈ, ਕਿ ਮੇਰਾ I D card ਹੈ, ਠੀਕ ਹੈ।
ਕੈਮਰੇ ਵੱਲ।
ਕਹਿੰਦਾ ਕਿ ਮੈਂ ਇਹ ਆਮ ਆਦਮੀ ਪਾਰਟੀ ਦਾ ਵਰਕਰ ਹੈ, ਮੈਂ ਹੀ ਤੁਹਾਡਾ ਕੰਮ ਕਰਵਾ ਸਕਦਾ। ਇੱਥੇ ਪੈਸਾ ਚੱਲਦਾ ਬਲਜਿੰਦਰ ਕੌਰ ਤੱਕ, ਉੱਪਰ ਤੱਕ, ਮਤਲਬ ਐਮ ਐਲ ਏ ਤੱਕ ਪੈਸੇ ਚੱਲੂਗਾ, ਪੈਸੇ ਰਾਹੀਂ ਕੰਮ ਹੋ ਸਕਦਾ, ਬਿਨਾਂ ਪੈਸੇ ਤੋਂ ਇੱਥੇ ਕੰਮ ਨਹੀਂ ਹੁੰਦਾ, ਤੁਹਾਡੀ ਸੁਣਵਾਈ ਨਹੀਂ ਹੋਣੀ, ਬੇਸ਼ੱਕ ਤੁਸੀਂ ਸਾਲਾਂ ਸਾਲ ਭਟਕਦੇ ਰਹੋ। ਅਸੀਂ ਆਖਿਆ ਠੀਕ ਹੈ। ਇਸ ਤਰ੍ਹਾਂ ਕਹਿ ਕੇ ਇਹਨੇ ਸਾਡੇ ਤੋਂ ਦੋ ਲੱਖ ਰੁਪਏ ਦੀ ਠੱਗੀ ਕੀਤੀ ਹੈ। ਥਾਣੇ ਦੇ ਅੰਦਰ ਪੈਸੇ ਸੈਂਡ ਕਰਵਾਏ ਗਏ ਹੈ। ਪੁਲਿਸ ਵਾਲਿਆਂ ਵੱਲੋਂ ਸਾਨੂੰ ਵੱਡੇ ਤੋਂ ਵੱਡਾ ਪਰਚਾ ਪਾਉਣ ਦੀ ਧਮਕੀ ਦਿੱਤੀ ਗਈ ਹੈ। ਸਾਨੂੰ ਪੁਲਿਸ ਵਾਲਿਆਂ ਨੇ ਸਾਨੂੰ ਟੌਰਚਰ ਕੀਤਾ ਗਿਆ ਵੀ ਮਤਲਬ ਸ਼ਾਮ ਨੂੰ ਸਾਨੂੰ ਬਿਨਾਂ ਕਸੂਰ ਤੋਂ ਚੱਕ ਕੇ ਲਿਜਾ ਕੇ ਨਾ ਉੱਥੇ ਥਾਣੇ ਦੇ ਵਿੱਚ ਸੁਹਾਗੇ ਦੇ ਵਿੱਚ ਮੇਰੇ ਭਰਾ ਵਰਗਿਆਂ ਦੀਆਂ ਲੱਤਾਂ ਦਿੱਤੀਆਂ ਗਈਆਂ। ਉਹ ਟੌਰਚਰ ਦੀ ਵਜ੍ਹਾ ਨਾਲ ਇਸ ਬੰਦਿਆਂ ਨੇ ਡਰਾ ਧਮਕਾ ਕੇ ਸਾਡੇ ਤੋਂ ਪੈਸੇ ਖਾਧੇ ਨੇ। ਸਾਨੂੰ ਕਹਿੰਦਾ ਤੁਹਾਡਾ ਇੰਤਕਾਲ ਕਰਵਾਊਂਗਾ। ਇਸ ਤਰੀਕੇ ਨਾਲ ਇਹਨੇ ਦੋ ਲੱਖ ਰੁਪਏ ਦੀ ਸਾਡੇ ਨਾਲ ਠੱਗੀ ਕੀਤੀ।
ਤੁਹਾਡੀ ਜ਼ਮੀਨ ਦਾ ਕੋਈ ਇੰਤਕਾਲ ਦਾ ਕੰਮ ਸੀ, ਉਹਦੇ ਸੰਬੰਧ ਵਿੱਚ ਪੈਸੇ ਲੈ ਗਏ।
ਹਾਂਜੀ, ਇੰਤਕਾਲ ਦਾ ਕੰਮ ਸੀਗਾ। ਹਾਂਜੀ, ਇਹ ਕਹਿੰਦਾ
ਪੈਸੇ ਕਿਸ ਤਰ੍ਹਾਂ ਲਏ ਇਹ, ਕਿਵੇਂ ਕਿਵੇਂ ਥੋੜ੍ਹੇ ਥੋੜ੍ਹੇ ਕਰਕੇ ਦਿੱਤੇ, ਇਕੱਠੇ ਕਿਵੇਂ ਦਿੱਤੇ?
ਸਰ ਕੁਛ ਪੈਸੇ ਤਾਂ ਇੱਦਾਂ ਗੂਗਲ ਪੇ ਹੋਏ ਨੇ, ਇਹ ਦੇਖੋ ਜੀ, ਜਿਵੇਂ ਜਿਵੇਂ ਥਾਣੇ ਦੇ ਵਿੱਚ ਖੜਿਆਂ ਨੇ ਕਰਵਾਏ ਗਏ ਆ ਜੀ।
ਹੂੰ, ਠੀਕ ਹੈ। ਹਾਂ, ਹਾਂਜੀ, ਪੰਦਰਾਂ ਹਜ਼ਾਰ ਹੋਇਆ, ਪੰਤਾਲੀ ਹਜ਼ਾਰ ਹੋਇਆ, ਪੰਤਾਲੀ ਹਜ਼ਾਰ ਰੁਪਏ ਹੋਇਆ।
ਹਾਂਜੀ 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 ਹਾਂਜੀ, ਇਹ ਹੈਗੇ ਨੇ ਗੂਗਲ ਪੇ ਹੋਏ ਨੇ।
ਅੱਛਾ।
ਇਸ ਤੋਂ ਇਲਾਵਾ ਸਰ ਕੁਛ ਪੈਸੇ ਕੈਸ਼ ਲੈਤੇ ਗਏ ਨੇ। ਜਿਹੜੇ ਕੈਸ਼ ਲੈਤੇ ਉਹਦਾ ਪ੍ਰੂਫ ਹੈ, ਕਿਉਂਕਿ ਅਸੀਂ ਡੀਐਸਪੀ ਦਫ਼ਤਰ ਦੇ ਅੰਦਰ ਜਦੋਂ ਇਹ ਬੰਦੇ ਤੋਂ ਪੁੱਛਿਆ ਗਿਆ ਡੀਐਸਪੀ ਸਰ ਨੇ ਕਿ ਤੂੰ ਮੇਰੇ ਨਾਮ 'ਤੇ ਪੈਸੇ ਖਾਧੇ ਆ, ਤਾਂ ਇਹਨਾਂ ਨੇ ਕਿਹਾ ਹਾਂਜੀ ਮੈਂ ਤੁਹਾਡੇ ਨਾਮ 'ਤੇ ਪੈਸੇ ਖਾਧੇ ਆ।
ਹੂੰ ਹੂੰ
ਇਸ ਚੀਜ਼ ਦੀ ਸਾਡੇ ਕੋਲ ਅੰਦਰਲੀ ਰਿਕਾਰਡਿੰਗ ਹੈ, ਡੀਐਸਪੀ ਨਾਮ 'ਤੇ ਇਹ ਪੈਸੇ ਖਾ ਗਿਆ ਅੰਦਰ।
ਉਦੋਂ ਕੋਈ ਉਹਨਾਂ 'ਤੇ ਕਾਰਵਾਈ ਨਹੀਂ ਹੋਈ ਜੋ ਡੀਐਸਪੀ ਦੇ?
ਨਹੀਂ ਸਰ, ਡੀਐਸਪੀ ਸਰ ਕਹਿੰਦੇ ਕੋਈ ਨਾ ਤੁਹਾਡੇ ਪੈਸੇ ਖਾ ਗਿਆ, ਮੈਨੂੰ ਪਤਾ ਲੱਗ ਚੁੱਕਾ, ਹੌਲੀ ਹੌਲੀ ਕਰਕੇ ਮੈਂ ਤੁਹਾਡੇ ਪੈਸੇ ਮੜਵਾਊਂਗਾ। ਅਸੀਂ ਬਲਜਿੰਦਰ ਕੌਰ ਦੇ ਦਫ਼ਤਰ 'ਚ ਜਾਂਦੇ ਰਹੇ ਹਾਂ ਅਤੇ ਪਹਿਲਾਂ ਸਾਡਾ ਇਹਨਾਂ ਨੇ ਪਝੱਤਰ ਹਜ਼ਾਰ ਰੁਪਈਆ ਮੜਵਾਤਾ, ਕਿਉਂਕਿ ਉਦੋਂ ਵੋਟਾਂ ਆਉਣ ਵਾਲੀਆਂ ਸੀਗੀਆਂ, ਤਾਂ ਸਾਨੂੰ ਪਰਸਨਲ ਨੰਬਰ ਦਿੱਤਾ ਬਲਜਿੰਦਰ ਕੌਰ ਜੀ ਨੇ। ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਬਾਕੀ ਪੈਸੇ ਤੁਹਾਨੂੰ ਵੋਟਾਂ ਤੋਂ ਬਾਅਦ ਮੜਵਾਵਾਂਗੇ। ਜਦੋਂ ਅਸੀਂ ਵੋਟਾਂ ਤੋਂ ਬਾਅਦ ਕਾਲ ਕਰਦੇ ਹਾਂ ਤਾਂ ਸਾਨੂੰ ਕਹਿੰਦੇ ਕਿਹੜੇ ਪੈਸੇ, ਕਿਵੇਂ ਪੈਸੇ, ਅਤੇ ਸਾਡਾ ਨਾ ਨੰਬਰ ਬਲੋਕ ਪਾ ਗਏ ਨੇ ਬਲਜਿੰਦਰ ਕੌਰ।
ਅੱਜ ਵੀ ਫੋਨ ਬੰਦ ਆ ਰਿਹਾ ਬਲਜਿੰਦਰ ਕੌਰ ਜੀ,
ਹਾਂਜੀ, ਅੱਜ ਅੱਜ ਵੀ ਬਲੋਕ ਹੈ, ਤੁਹਾਨੂੰ ਕਾਲ ਲਗਾ ਕੇ ਦਿਖਾ ਸਕਦੇ ਹਾਂ। ਸਾਡੇ ਕੋਲ ਬਹੁਤ ਹੀ ਜ਼ਿਆਦਾ ਪ੍ਰੂਫ ਨੇ ਅੰਦਰਲੇ, ਬਹੁਤ ਜ਼ਿਆਦਾ ਰਿਕਾਰਡਿੰਗਾਂ ਨੇ ਅੰਦਰ, ਸਾਰੇ ਪੈਸੇ ਮੰਨੀ ਬੈਠਾ ਬੰਦਾ, ਫਿਰ ਵੀ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ,
ਤੇ ਉਹ ਬੰਦਾ ਅੱਜ ਬਾਹਰ।
ਕਾਰਵਾਈ ਨਹੀਂ ਹੋ ਰਹੀ ਬਿਲਕੁਲ ਵੀ।
ਤੁਸੀਂ ਦਰਖਾਸਤਾਂ ਦਿੱਤੀਆਂ ਜਾਂ ਪ੍ਰਸ਼ਾਸਨ ਕੋਲੇ ਗਏ, ਡੀਸੀ ਕੋਲੇ ਜਾਂ ਹੋਰ ਪ੍ਰਸ਼ਾਸਨ ਕੋਲ?
ਉਲਟਾ ਸਾਨੂੰ ਬਹੁਤ ਜ਼ਿਆਦਾ ਜਿਹੜਾ ਨੰਬਰ, ਜਿਹੜਾ ਹੈਲਪਲਾਈਨ ਨੰਬਰ ਬਣੇ ਹੋਏ ਆ ਨਾ, ਅਸੀਂ ਉੱਥੇ ਸੀ ਐਮ ਨੂੰ ਵੀ ਐਪਲੀਕੇਸ਼ਨਾਂ ਭੇਜੀਆਂ ਹੋਈਆਂ, ਅੱਗੋਂ ਸਾਨੂੰ ਫੋਨ ਆਉਂਦਾ ਕਿ ਤੁਸੀਂ ਕੋਰਟ ਵਿੱਚ ਚਲੇ ਜਾਓ।
ਹੂੰ ਹੂੰ ਅੱਛਾ, ਓਕੇ।
ਇਹ ਇਹ ਦਿੱਤੀ ਜਾਂਦੀ ਹੈ ਨਸੀਹਤ।
ਤੇ ਫਿਰ ਪਰਿਵਾਰ 'ਚ ਤੁਹਾਡੇ ਕੌਣ ਕੌਣ ਆ ਹੁਣ? ਇਕੱਲੇ ਹੀ ਤੁਸੀਂ ਇੱਥੇ?
ਜੀ ਮੈਂ ਅਤੇ ਮੇਰਾ ਭਰਾ ਹੀ ਹੈ ਜੀ। ਹਾਂਜੀ, ਮੇਰੇ ਡੈਡੀ ਨੇ ਬਿਮਾਰ ਪਏ ਨੇ।
ਅੱਛਾ, ਤੇ ਡੈਡੀ?
ਹਾਂਜੀ
ਓਕੇ, ਅੱਛਾ ਅੱਛਾ।
ਹਾਂਜੀ।
ਤੇ ਜਿਹੜਾ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ ਪ੍ਰਸ਼ਾਸਨ ਤੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਰ ਸੀ ਐਮ ਸਿਰਫ ਉੱਪਰ ਦੇਖੋ ਸਟੇਜ 'ਤੇ ਚੜ੍ਹ ਕੇ ਬੋਲ ਰਹੇ, ਅਸੀਂ ਕਹਿੰਦੇ ਹਾਂ ਕਿ ਸਿਸਟਮ ਦੇ ਅੰਦਰ ਦੇਖੋ ਚੱਲ ਕੀ ਰਿਹਾ।
ਹੂੰ
ਦੇਖੋ ਤੁਸੀਂ ਕਹਿ ਰਹੇ ਹੋ ਪੈਸੇ ਨਹੀਂ ਲੈ ਰਹੇ, ਅਫਸਰ ਲੈ ਨਹੀਂ ਰਹੇ, ਅਫਸਰਾਂ ਨੇ ਅੱਗੇ ਟੋਟ ਰੱਖੇ ਹੋਏ ਆ, ਟੋਟ ਰਾਹੀਂ ਪੈਸੇ ਤਾਂ ਜਾ ਰਹੇ ਆ।
ਹੂੰ ਹੂੰ
ਉਹਨਾਂ ਨੇ ਤਰੀਕਾ ਅਲੱਗ ਤੋਂ ਖੋਜ ਰਿਹਾ ਨਾ, ਇੱਕ ਵਿਚੋਲਾ ਪਾ ਲਿਆ ਵਿੱਚ। ਸਰ, ਇਹਨਾਂ ਵਿਚੋਲਿਆਂ ਨੂੰ ਫੜ ਕੇ ਅੰਦਰ ਸਿੱਟਿਆ ਜਾਵੇ, ਇਹਨਾਂ ਤੇ ਕਾਰਵਾਈ ਹੋਵੇ ਤਾਂ ਜੋ ਕਿਸੇ ਗਰੀਬ ਨਾਲ ਹੋਰ ਮਾਰਨ। ਅਸੀਂ ਤਾਂ ਸਿਰਫ ਇਹ ਦਿਖਾਉਣਾ ਚਾਹੁੰਦੇ ਹਾਂ ਵੀ ਇਹ ਬੰਦੇ ਦਾ ਚਿਹਰਾ ਸਾਰੀ ਦੁਨੀਆ ਸਾਹਮਣੇ ਆਉਣਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਨਾਲ ਠੱਗੀ ਨਾ ਹੋਵੇ। ਇਸ ਤੋਂ ਇਲਾਵਾ ਜਦੋਂ ਮੇਰੀ ਪਹਿਲੀ ਇੰਟਰਵਿਊ ਆਈ ਸੀ, ਉਸ ਨੂੰ ਦੇਖ ਕੇ ਇੱਕ ਹੋਰ ਬੰਦਾ ਮੇਰੇ ਕੋਲ ਆਇਆ ਜਿਹਦੇ ਨਾਲ ਅਠਾਈ ਲੱਖ ਹੋਈ ਹੈ। ਉਹ ਅੱਜ ਵੀ ਕਾਲ ਕਰਕੇ ਤੁਹਾਡੀ ਗੱਲ ਕਰਵਾ ਸਕਦੇ ਆ।
ਓਕੇ।
ਬਹੁਤ ਜ਼ਿਆਦਾ ਲੋਕਾਂ ਨਾਲ ਠੱਗੀ ਹੋ ਚੁੱਕੀ ਹੈ। ਅਸੀਂ ਚਾਹੁੰਦੇ ਕਿ ਬੰਦਾ ਕਿਸੇ ਹੋਰ ਨਾਲ ਠੱਗੀ ਨਾ ਕਰੇ, ਇਹਦਾ ਚਿਹਰਾ ਸਭ ਦੇ ਸਾਹਮਣੇ ਆਉਣਾ ਚਾਹੀਦਾ, ਘਰ ਘਰ 'ਚ ਜਾਣਾ ਚਾਹੀਦਾ।
ਤੇ ਇਹਦੀ ਕੋਈ ਦੁ- ਦੁਬਾਰੇ ਤੁਹਾਨੂੰ ਕਾਲ ਨਹੀਂ ਆਉਂਦੀ ਵੀ ਇਸ ਤਰ੍ਹਾਂ ਦਾ ਤੁਸੀਂ ਮੇਰੇ ਤੇ ਜਿਹੜੇ ਕਹਿ ਰਹੇ ਹੋ?
ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਵੀ ਨਹੀਂ ਆਇਆ ਹੈਗਾ। ਬਾਕੀ ਡੀਐਸਪੀ ਸਰ ਵੱਲੋਂ ਆਇਆ ਸੀ ਕਿ ਤੂੰ ਸਾਡੇ ਖਿਲਾਫ ਸਰ ਕਿਉਂ ਬੋਲਦੀ ਹੈ, ਇੱਦਾਂ ਗਲਤ ਹੈ। ਮੈਂ ਕਿਹਾ ਸਰ, ਜਿਹੜੀ ਜਿਹੜੀ ਚੀਜ਼ ਮੈਂ ਬੋਲੀ ਹੈ, ਅੱਜ ਵੀ ਇੱਥੇ ਜਿਹੜੀ ਜਿਹੜੀ ਚੀਜ਼ ਬੋਲੀ ਹੈ, ਮੈਂ ਕੱਲੀ ਕੱਲੀ ਚੀਜ਼ ਦੀ ਮੇਰੇ ਮੋਬਾਈਲ 'ਚ ਰਿਕਾਰਡਿੰਗ ਹੈ, ਪ੍ਰੂਫ ਹੈ, ਸਾਰੇ ਪ੍ਰੂਫ ਮੈਂ ਦਿਖਾ ਸਕਦੀ ਹਾਂ।
ਹੂੰ।
ਨੰਬਰ ਬਲੌਕ ਹੈ, ਇਹ ਵੀ ਮੈਂ ਸ਼ੋਅ ਕਰ ਸਕਦੀ ਹਾਂ।
ਅੱਛਾ, ਹੁਣ ਤੁਸੀਂ ਮਤਲਬ ਇਕੱਲੇ ਬੱਸ 'ਤੇ ਆਏ ਹੋ ਜਾਂ ਕੀ ਸ- ਤੁਹਾਡਾ ਹੁਣ ਵੀ ਤੁਹਾਡਾ ਫਿਰ ਪਰਿਵਾਰਕ ਆਮਦਨ ਕੀ ਹੈ ਤੁਹਾਡੀ?
ਸਰ, ਬਾਈਕ 'ਤੇ, ਬਾਈਕ 'ਤੇ। ਗਰੀਬ ਹੈ ਸਰ ਅਸੀਂ ਵੀ, ਮਤਲਬ ਘਰੋਂ ਬਸ ਆਹ ਜ਼ਮੀਨ ਹੀ ਸੀਗੀ, ਉਹ ਵੀ ਸਾਡੀ ਖਾਲੀ ਪਈ ਹੈ ਸਰ।
ਅੱਛਾ ਅੱਛਾ। ਤੇ
ਦੇਖੋ ਸਰ, ਇਹ ਗੱਲ ਇੱਦਾਂ ਨਹੀਂ ਹੈਗੀ ਵੀ ਇਹਨਾਂ ਨੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਪਹਿਲਾਂ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਨੇ ਮਤਲਬ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਸਰਕਾਰ ਠੀਕ ਸੀ, ਸਾਡੀ ਸੁਣਵਾਈ ਹੋਈ, ਉਦੋਂ ਇਹਨਾਂ ਨੇ ਉੱਥੇ ਮਾਫੀ ਮੰਗ ਲਈ। ਉਦੋਂ ਬਾਅਦ ਦੋ ਹਜ਼ਾਰ ਇਹਦੀ ਐਪਲੀਕੇਸ਼ਨਾਂ ਸਾਡੇ ਕੋਲ ਪਈਆਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਦੋਂ ਵੀ ਅਸੀਂ ਗਏ ਹਾਂ ਸਿੰਘੋ ਚੌਂਕੀ 'ਚ, ਉਦੋਂ ਵੀ ਸਾਡੀ ਸੁਣਵਾਈ ਹੋਈ, ਉਦੋਂ ਵੀ ਇਹਨਾਂ ਨੇ ਸਮਝੌਤਾ ਕਰ ਲਿਆ, ਮਾਫੀ ਮੰਗ ਲਈ। ਜਦੋਂ ਹੁਣ ਇਹਨਾਂ ਨੇ ਮਤਲਬ ਆਪਦਾ ਆਹ ਕਰਨ ਦੀ ਕੋਸ਼ਿਸ਼ ਕੀਤੀ ਹੈ ਕਬਜ਼ਾ, ਤੇ ਹੁਣ ਜਦੋਂ ਸਰਕਾਰ ਨਾਲ ਮਿਲੀ ਹੋਈ ਹੈ, ਜਦੋਂ ਸਰਕਾਰ ਪੈਸੇ ਖਾ ਕੇ ਉਹਨਾਂ ਦਾ ਪੱਖ ਲੈ ਰਹੀ ਹੈ, ਤੇ ਹੁਣ ਸਾਨੂੰ ਇਨਸਾਫ ਨਹੀਂ ਮਿਲਿਆ। ਹਾਂਜੀ
ਇਹ ਸਗਨਪ੍ਰੀਤ ਜੀ ਹੈ ਜਿਨ੍ਹਾਂ ਨਾਲ ਇਹ ਇੱਕ ਆਮ ਪਾਰਟੀ ਵਰਕਰ ਵੱਲੋਂ ਠੱਗੀ ਮਾਰੀ ਗਈ ਹੈ। ਅਸੀਂ ਫਰਿਆਦ ਕਰਦੇ ਹਾਂ ਪ੍ਰਸ਼ਾਸਨ ਇਹਨਾਂ ਦੀ ਬਾਂਹ ਫੜੇ ਤੇ ਜਲਦ ਉਹਦੇ ਤੇ ਕਾਰਵਾਈ ਹੋਵੇ।
ਹਾਂਜੀ
ਗੁਰਵਿੰਦਰ ਢਿੱਲੋਂ। ਮੈਂ ਗੁਰਵਿੰਦਰ ਢਿੱਲੋਂ। ਇੱਕ ਲੜਕੀ ਹੈ ਜਿਹੜੀ ਇੱਕ ਪੈਸੇ ਦੇ ਠੱਗੀ ਦਾ ਸ਼ਿਕਾਰ ਹੋਈ ਹੈ ਪਿੰਡ ਸੁਖਚੈਨ ਤੇ ਕੌਰਿਆਂ ਦਾ ਇਹਨਾਂ ਦੀ ਜ਼ਮੀਨ ਸੀ। ਇੱਕ ਆਮ ਆਦਮੀ ਵਰਕਰ ਦੇ ਨਾਲ ਇਹ ਠੱਗੀ ਦਾ ਸ਼ਿਕਾਰ ਹੋਏ ਨੇ, ਜੋ ਕਿ ਆਮ ਪਾਰਟੀ ਹਮੇਸ਼ਾ ਪ੍ਰਚਾਰ ਕਰਦੀ ਹੈ ਕਿ ਕੋਈ ਰਿਸ਼ਵਤ ਨਹੀਂ ਲਈ ਜਾਊਗੀ, ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੋਊਗਾ। ਜੇ ਹੋਊਗਾ ਤਾਂ ਸੀਐਮ ਨੇ ਇੱਕ ਨੰਬਰ ਵੀ ਦਿੱਤਾ ਸੀ ਭਗਵੰਤ ਮਾਨ ਨੇ। ਇਹਨਾਂ ਨੇ ਬਲਜਿੰਦਰ ਕੌਰ ਵੀ ਕੋਲੇ ਵੀ ਜਾ ਕੇ ਫਰਿਆਦ ਕਰੀ ਹੈ, ਪਰ ਹਜੇ ਤੱਕ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਈ।
ਸੀ ਐਮ ਦੇ ਨੰਬਰ।
ਤੇ ਗੱਲ ਕਰਦੇ ਹਾਂ, ਕੀ ਹੈ ਮਾਮਲਾ ਸਗਨਪ੍ਰੀਤ ਜੀ?
ਸਰ, ਇੱਥੇ ਨਾ ਕੌਰਿਆਣਾ ਦੇ ਵਿੱਚ ਸਾਡੀ ਜ਼ਮੀਨ ਸੀ ਜਿਹਦੇ ਵਿੱਚ ਜਬਰਨ ਕਬਜ਼ਾ ਹੋਈ ਜਾਂਦਾ ਸੀ।
ਹੂੰ
ਇਹਦੇ ਸੰਬੰਧ ਵਿੱਚ ਸਾਡੀ ਕੁੱਟਮਾਰ ਵੀ ਹੋਈ ਹੈ ਅਤੇ ਜ਼ਮੀਨ ਦੇ ਵਿੱਚ ਧੱਕੇ ਨਾਲ ਵੱਟਾਂ ਵੀ ਪਾਈਆਂ ਗਈਆਂ। ਅਸੀਂ ਇਸ ਸੰਬੰਧ ਦੇ ਵਿੱਚ ਲਗਾਤਾਰ ਸਿੰਘੋ ਚੌਂਕੀ ਜਾ ਰਹੇ ਸੀ, ਤਲਵੰਡੀ ਦੇ ਡੀਐਸਪੀ ਕੋਲ ਜਾ ਰਹੇ ਸੀ, ਪਰ ਉਹਨਾਂ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਅਸੀਂ ਕਈ ਮਹੀਨੇ ਭਟਕਦੇ ਰਹੇ। ਫਿਰ ਪਹਿਲੇ ਮਹੀਨੇ ਦੇ ਵਿੱਚ ਇਹ ਸਾਨੂੰ ਕੁਲਦੀਪ ਸਿੰਘ ਚਹਿਲ ਮਿਲੇ ਨੇ। ਪਹਿਲੇ ਮਹੀਨੇ ਦੇ ਲਾਸਟ ਦੇ ਵਿੱਚ ਸਾਨੂੰ ਇਹ ਨਾ ਥਾਣੇ ਦੇ ਅੰਦਰ ਹੀ ਮਿਲੇ ਨੇ, ਮਤਲਬ ਸਿੰਘੋ ਚੌਂਕੀ ਦੇ ਬਾਹਰ ਆਏ ਸਾਨੂੰ। ਲਗਾਤਾਰ ਇਹ ਥਾਣੇ ਦੇ ਵਿੱਚ ਹੀ ਰਹਿੰਦੇ ਆ, ਜਿਵੇਂ ਕਿ ਪੁਲਿਸ ਦਾ ਟੌਟ ਹੁੰਦਾ ਉਸ ਤਰੀਕੇ ਨਾਲ।
ਹੂੰ
ਇਹਨਾਂ ਨੇ ਬਾਹਰ ਆ ਕੇ ਸਾਨੂੰ I D card ਦਿਖਾਇਆ, ਕਹਿੰਦਾ ਕਿ ਮੇਰਾ ਪੱਕਾ ਪਰਮਿਟ ਹੈ, ਕਿ ਮੇਰਾ I D card ਹੈ, ਠੀਕ ਹੈ।
ਕੈਮਰੇ ਵੱਲ।
ਕਹਿੰਦਾ ਕਿ ਮੈਂ ਇਹ ਆਮ ਆਦਮੀ ਪਾਰਟੀ ਦਾ ਵਰਕਰ ਹੈ, ਮੈਂ ਹੀ ਤੁਹਾਡਾ ਕੰਮ ਕਰਵਾ ਸਕਦਾ, ਇੱਥੇ ਪੈਸਾ ਚੱਲਦਾ ਬਲਜਿੰਦਰ ਕੌਰ ਤੱਕ, ਉੱਪਰ ਤੱਕ, ਮਤਲਬ ਐਮ ਐਲ ਏ ਤੱਕ ਪੈਸੇ ਚੱਲੂਗਾ, ਪੈਸੇ ਰਾਹੀਂ ਕੰਮ ਹੋ ਸਕਦਾ, ਬਿਨਾਂ ਪੈਸੇ ਤੋਂ ਇੱਥੇ ਕੰਮ ਨਹੀਂ ਹੁੰਦਾ, ਤੁਹਾਡੀ ਸੁਣਵਾਈ ਨਹੀਂ ਹੋਣੀ, ਬੇਸ਼ੱਕ ਤੁਸੀਂ ਸਾਲਾਂ ਸਾਲ ਭਟਕਦੇ ਰਹੋ। ਅਸੀਂ ਆਖਿਆ ਠੀਕ ਹੈ। ਇਸ ਤਰ੍ਹਾਂ ਕਹਿ ਕੇ ਇਹਨੇ ਸਾਡੇ ਤੋਂ ਦੋ ਲੱਖ ਰੁਪਏ ਦੀ ਠੱਗੀ ਕੀਤੀ ਹੈ। ਥਾਣੇ ਦੇ ਅੰਦਰ ਪੈਸੇ ਸੈਂਡ ਕਰਵਾਏ ਗਏ ਹੈ। ਪੁਲਿਸ ਵਾਲਿਆਂ ਵੱਲੋਂ ਸਾਨੂੰ ਵੱਡੇ ਤੋਂ ਵੱਡਾ ਪਰਚਾ ਪਾਉਣ ਦੀ ਧਮਕੀ ਦਿੱਤੀ ਗਈ ਹੈ। ਸਾਨੂੰ ਪੁਲਿਸ ਵਾਲਿਆਂ ਨੇ ਸਾਨੂੰ ਟੌਰਚਰ ਕੀਤਾ ਗਿਆ ਵੀ ਮਤਲਬ ਸ਼ਾਮ ਨੂੰ ਸਾਨੂੰ ਬਿਨਾਂ ਕਸੂਰ ਤੋਂ ਚੱਕ ਕੇ ਲਿਜਾ ਕੇ ਨਾ ਉੱਥੇ ਥਾਣੇ ਦੇ ਵਿੱਚ ਸੁਹਾਗੇ ਦੇ ਵਿੱਚ ਮੇਰੇ ਭਰਾ ਵਰਗਿਆਂ ਦੀਆਂ ਲੱਤਾਂ ਦਿੱਤੀਆਂ ਗਈਆਂ।
ਉਹ ਟੌਰਚਰ ਦੀ ਵਜ੍ਹਾ ਨਾਲ ਇਸ ਬੰਦਿਆਂ ਨੇ ਡਰਾ ਧਮਕਾ ਕੇ ਸਾਡੇ ਤੋਂ ਪੈਸੇ ਖਾਧੇ ਨੇ। ਸਾਨੂੰ ਕਹਿੰਦਾ ਤੁਹਾਡਾ ਇੰਤਕਾਲ ਕਰਵਾਊਂਗਾ। ਇਸ ਤਰੀਕੇ ਨਾਲ ਇਹਨੇ ਦੋ ਲੱਖ ਰੁਪਏ ਦੀ ਸਾਡੇ ਨਾਲ ਠੱਗੀ ਕੀਤੀ ਹੈ।
ਤੁਹਾਡੀ ਜ਼ਮੀਨ ਦਾ ਕੋਈ ਇੰਤਕਾਲ ਦਾ ਕੰਮ ਸੀ?
ਹਾਂਜੀ, ਇੰਤਕਾਲ ਦਾ ਕੰਮ ਸੀਗਾ।
ਉਹਦੇ ਸੰਬੰਧ ਵਿੱਚ ਪੈਸੇ ਲੈ ਗਏ?
ਹਾਂਜੀ, ਇਹ ਕਹਿੰਦਾ
ਪੈਸੇ ਕਿਸ ਤਰ੍ਹਾਂ ਲਏ ਇਹ, ਕਿਵੇਂ ਕਿਵੇਂ ਥੋੜ੍ਹੇ ਥੋੜ੍ਹੇ ਕਰਕੇ ਦਿੱਤੇ, ਇਕੱਠੇ ਕਿਵੇਂ ਦਿੱਤੇ?
ਸਰ ਕੁਛ ਪੈਸੇ ਤਾਂ ਇੱਦਾਂ ਗੂਗਲ ਪੇ ਹੋਏ ਨੇ, ਇਹ ਦੇਖੋ ਜੀ, ਜਿਵੇਂ ਜਿਵੇਂ ਥਾਣੇ ਦੇ ਵਿੱਚ ਖੜਿਆਂ ਨੇ ਕਰਵਾਏ ਗਏ ਆ ਜੀ।
ਹੂੰ, ਠੀਕ ਹੈ, ਹਾਂ। ਜੇ ਪੰਦਰਾਂ ਹਜ਼ਾਰ ਹੋਇਆ, ਪੰਤਾਲੀ ਹਜ਼ਾਰ ਹੋਇਆ, ਪੰਤਾਲੀ ਹਜ਼ਾਰ ਰੁਪਏ ਹੋਇਆ।
ਹਾਂਜੀ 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 ਹਾਂਜੀ, ਇਹ ਹੈਗੇ ਨੇ ਗੂਗਲ ਪੇ ਹੋਏ ਨੇ।
ਅੱਛਾ।
ਇਸ ਤੋਂ ਇਲਾਵਾ ਸਰ ਕੁਛ ਪੈਸੇ ਕੈਸ਼ ਲੈਤੇ ਗਏ ਨੇ। ਜਿਹੜੇ ਕੈਸ਼ ਲੈਤੇ ਉਹਦਾ ਪ੍ਰੂਫ ਹੈ, ਕਿਉਂਕਿ ਅਸੀਂ ਡੀਐਸਪੀ ਦਫ਼ਤਰ ਦੇ ਅੰਦਰ ਜਦੋਂ ਇਹ ਬੰਦੇ ਤੋਂ ਪੁੱਛਿਆ ਗਿਆ ਡੀਐਸਪੀ ਸਰ ਨੇ ਕਿ ਤੂੰ ਮੇਰੇ ਨਾਮ ਤੇ ਪੈਸੇ ਖਾਧੇ ਆ, ਤਾਂ ਇਹਨਾਂ ਨੇ ਕਿਹਾ ਹਾਂਜੀ ਮੈਂ ਤੁਹਾਡੇ ਨਾਮ ਤੇ ਪੈਸੇ ਖਾਧੇ ਆ।
ਹੂੰ ਹੂੰ
ਇਸ ਚੀਜ਼ ਦੀ ਸਾਡੇ ਕੋਲ ਅੰਦਰਲੀ ਰਿਕਾਰਡਿੰਗ ਹੈ, ਡੀਐਸਪੀ ਨਾਮ ਤੇ ਇਹ ਪੈਸੇ ਖਾ ਗਿਆ ਅੰਦਰ।
ਉਦੋਂ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ ਜੋ ਡੀਐਸਪੀ ਨੇ?
ਨਹੀਂ ਸਰ, ਡੀਐਸਪੀ ਸਰ ਕਹਿੰਦੇ ਕੋਈ ਨਾ ਤੁਹਾਡੇ ਪੈਸੇ ਖਾ ਗਿਆ, ਮੈਨੂੰ ਪਤਾ ਲੱਗ ਚੁੱਕਾ, ਹੌਲੀ ਹੌਲੀ ਕਰਕੇ ਮੈਂ ਤੁਹਾਡੇ ਪੈਸੇ ਮੜਵਾਊਂਗਾ। ਅਸੀਂ ਬਲਜਿੰਦਰ ਕੌਰ ਦੇ ਦਫ਼ਤਰ 'ਚ ਜਾਂਦੇ ਰਹੇ ਹਾਂ ਤੇ ਪਹਿਲਾਂ ਸਾਡਾ ਇਹਨਾਂ ਨੇ ਪਝੱਤਰ ਹਜ਼ਾਰ ਰੁਪਏ ਮੜਵਾਤਾ, ਕਿਉਂਕਿ ਉਦੋਂ ਵੋਟਾਂ ਆਉਣ ਵਾਲੀਆਂ ਸੀਗੀਆਂ, ਤਾਂ ਸਾਨੂੰ ਪਰਸਨਲ ਨੰਬਰ ਦਿੱਤਾ ਬਲਜਿੰਦਰ ਕੌਰ ਜੀ ਨੇ। ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਬਾਕੀ ਪੈਸੇ ਤੁਹਾਨੂੰ ਵੋਟਾਂ ਤੋਂ ਬਾਅਦ ਮੜਵਾਵਾਂਗੇ। ਜਦੋਂ ਅਸੀਂ ਵੋਟਾਂ ਤੋਂ ਬਾਅਦ ਕਾਲ ਕਰਦੇ ਹਾਂ ਤਾਂ ਸਾਨੂੰ ਕਹਿੰਦੇ ਕਿਹੜੇ ਪੈਸੇ, ਕਿਵੇਂ ਪੈਸੇ, ਤੇ ਸਾਡਾ ਨਾ ਨੰਬਰ ਬਲੌਕ ਪਾ ਗਏ ਨੇ ਬਲਜਿੰਦਰ ਕੌਰ ਜੀ।
ਅੱਜ ਵੀ ਫੋਨ ਬੰਦ ਆ ਰਿਹਾ ਬਲਜਿੰਦਰ ਕੌਰ ਜੀ?
ਹਾਂਜੀ, ਅੱਜ ਅੱਜ ਵੀ ਬਲੌਕ ਹੈ, ਤੁਹਾਨੂੰ ਕਾਲ ਲਗਾ ਕੇ ਦਿਖਾ ਸਕਦੇ ਹਾਂ। ਸਾਡੇ ਕੋਲ ਬਹੁਤ ਹੀ ਜ਼ਿਆਦਾ ਪ੍ਰੂਫ ਨੇ ਅੰਦਰਲੇ, ਬਹੁਤ ਜ਼ਿਆਦਾ ਰਿਕਾਰਡਿੰਗਾਂ ਨੇ ਅੰਦਰ, ਸਾਰੇ ਪੈਸੇ ਮੰਨੀ ਬੈਠਾ ਬੰਦਾ, ਫਿਰ ਵੀ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ।
ਤੇ ਉਹ ਬੰਦਾ ਅੱਜ ਬਾਹਰ?
ਹਾਂਜੀ, ਕਾਰਵਾਈ ਨਹੀਂ ਹੋ ਰਹੀ ਬਿਲਕੁਲ ਵੀ।
ਤੁਸੀਂ ਦਰਖਾਸਤਾਂ ਦਿੱਤੀਆਂ ਜਾਂ ਪ੍ਰਸ਼ਾਸਨ ਕੋਲੇ ਗਏ, ਡੀਸੀ ਕੋਲੇ ਜਾਂ ਹੋਰ ਪ੍ਰਸ਼ਾਸਨ ਕੋਲ?
ਉਲਟਾ ਸਾਨੂੰ ਬਹੁਤ ਜ਼ਿਆਦਾ ਜਿਹੜਾ ਨੰਬਰ, ਜਿਹੜਾ ਹੈਲਪਲਾਈਨ ਨੰਬਰ ਬਣੇ ਹੋਏ ਆ ਨਾ, ਅਸੀਂ ਉੱਥੇ ਸੀਐਮ ਨੂੰ ਵੀ ਐਪਲੀਕੇਸ਼ਨਾਂ ਭੇਜੀਆਂ ਹੋਈਆਂ, ਅੱਗੋਂ ਸਾਨੂੰ ਫੋਨ ਆਉਂਦਾ ਕਿ ਤੁਸੀਂ ਕੋਰਟ ਵਿੱਚ ਚਲੇ ਜਾਓ।
ਹੂੰ ਹੂੰ ਅੱਛਾ, ਓਕੇ।
ਇਹ ਇਹ ਦਿੱਤੀ ਜਾਂਦੀ ਹੈ ਨਸੀਹਤ।
ਤੇ ਫਿਰ ਪਰਿਵਾਰ 'ਚ ਤੁਹਾਡੇ ਕੌਣ ਕੌਣ ਆ ਹੁਣ? ਇਕੱਲੇ ਹੀ ਤੁਸੀਂ ਅਤੇ?
ਜੀ, ਮੈਂ ਤੇ ਮੇਰਾ ਭਰਾ ਹੀ ਹੈ ਜੀ। ਹਾਂਜੀ, ਮੇਰੇ ਡੈਡੀ ਨੇ ਬਿਮਾਰ ਪਏ ਨੇ।
ਅੱਛਾ, ਤੇ ਡੈਡੀ?
ਹਾਂਜੀ
ਓਕੇ, ਅੱਛਾ ਅੱਛਾ।
ਹਾਂਜੀ।
ਤੇ ਜਿਹੜਾ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ ਪ੍ਰਸ਼ਾਸਨ ਤੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਰ ਸੀਐਮ ਸਿਰਫ ਉੱਪਰ ਦੇਖੋ ਸਟੇਜ ਤੇ ਚੜ੍ਹ ਕੇ ਬੋਲ ਰਹੇ, ਅਸੀਂ ਕਹਿੰਦੇ ਹਾਂ ਕਿ ਸਿਸਟਮ ਦੇ ਅੰਦਰ ਦੇਖੋ ਚੱਲ ਕੀ ਰਿਹਾ।
ਹੂੰ
ਦੇਖੋ ਤੁਸੀਂ ਕਹਿ ਰਹੇ ਹੋ ਪੈਸੇ ਨਹੀਂ ਲੈ ਰਹੇ, ਅਫਸਰ ਲੈ ਨਹੀਂ ਰਹੇ, ਅਫਸਰਾਂ ਨੇ ਅੱਗੇ ਟੋਟ ਰੱਖੇ ਹੋਏ ਆ, ਟੋਟ ਰਾਹੀਂ ਪੈਸੇ ਤਾਂ ਜਾ ਰਹੇ ਆ, ਉਹਨਾਂ ਨੇ ਤਰੀਕਾ ਅਲੱਗ ਤੋਂ ਖੋਜ ਰਿਹਾ ਨਾ, ਇੱਕ ਵਿਚੋਲਾ ਪਾ ਲਿਆ ਵਿੱਚ।
ਹੂੰ ਹੂੰ
ਸਰ ਇਹਨਾਂ ਵਿਚੋਲਿਆਂ ਨੂੰ ਫੜ ਕੇ ਅੰਦਰ ਸਿੱਟਿਆ ਜਾਵੇ, ਇਹਨਾਂ ਤੇ ਕਾਰਵਾਈ ਹੋਵੇ ਤਾਂ ਜੋ ਕਿਸੇ ਗਰੀਬ ਨਾਲ ਹੋਰ ਮਾਰਨ। ਅਸੀਂ ਤਾਂ ਸਿਰਫ ਇਹ ਦਿਖਾਉਣਾ ਚਾਹੁੰਦੇ ਹਾਂ ਵੀ ਇਹ ਬੰਦੇ ਦਾ ਚਿਹਰਾ ਸਾਰੀ ਦੁਨੀਆ ਸਾਹਮਣੇ ਆਉਣਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਨਾਲ ਠੱਗੀ ਨਾ ਹੋਵੇ। ਇਸ ਤੋਂ ਇਲਾਵਾ ਜਦੋਂ ਮੇਰੀ ਪਹਿਲੀ ਇੰਟਰਵਿਊ ਆਈ ਸੀ, ਉਸ ਨੂੰ ਦੇਖ ਕੇ ਇੱਕ ਹੋਰ ਬੰਦਾ ਮੇਰੇ ਕੋਲ ਆਇਆ ਜਿਹਨੇ ਨਾਲ ਅਠਾਈ ਲੱਗੀ ਹੋਈ ਆ, ਉਹ ਅੱਜ ਵੀ ਕਾਲ ਕਰਕੇ ਤੁਹਾਡੀ ਗੱਲ ਕਰਵਾ ਸਕਦੇ ਆ।
ਓਕੇ।
ਬਹੁਤ ਜ਼ਿਆਦਾ ਲੋਕਾਂ ਨਾਲ ਠੱਗੀ ਹੋ ਚੁੱਕੀ ਹੈ। ਅਸੀਂ ਚਾਹੁੰਦੇ ਕਿ ਬੰਦਾ ਕਿਸੇ ਹੋਰ ਨਾਲ ਠੱਗੀ ਨਾ ਕਰੇ, ਇਹਦਾ ਚਿਹਰਾ ਸਭ ਦੇ ਸਾਹਮਣੇ ਆਉਣਾ ਚਾਹੀਦਾ, ਘਰ ਘਰ 'ਚ ਜਾਣਾ ਚਾਹੀਦਾ।
ਤੇ ਇਹਦੀ ਕੋਈ ਦੁ- ਦੁਬਾਰੇ ਤੁਹਾਨੂੰ ਕਾਲ ਨਹੀਂ ਆਉਂਦੀ ਵੀ ਇਸ ਤਰ੍ਹਾਂ ਦਾ ਤੁਸੀਂ ਮੇਰੇ ਤੇ ਜਿਹੜੇ ਕਹਿ ਰਹੇ ਹੋ?
ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਵੀ ਨਹੀਂ ਆਇਆ ਹੈਗਾ। ਬਾਕੀ ਡੀਐਸਪੀ ਸਰ ਵੱਲੋਂ।